ਜੈ ਮਹਾਦੇਵ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਪੂਰੇ ਪੰਜਾਬ ਦੇ ਅੰਦਰ ਨਗਰ ਨਿਗਮ ਦੀਆਂ ਚੋਣਾਂ ਦਾ ਬਿਗਲ ਵੱਜਿਆ ਹੋਇਆ। ਉਸੇ ਤਰੀਕੇ ਨਾਲ ਲੁਧਿਆਣੇ ਸ਼ਹਿਰ ਦੇ ਅੰਦਰ ਵੀ ਹਰ ਪਾਰਟੀ ਚੋਣ ਮੈਦਾਨ ਦੇ ਵਿੱਚ ਨਿੱਤਰੀ ਹੋਈ ਹੈ। ਪਰ ਲੁਧਿਆਣੇ ਦੇ 95 ਵਾਰਡਾਂ ਦੇ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹਨਾ ਕਿ ਤੁਸੀਂ ਲੋਕ ਦੇਖੋ ਕਿ ਲੁਧਿਆਣੇ ਦੇ ਵਿਕਾਸ ਲਈ ਕਿਹੜੀ ਪਾਰਟੀ ਸਹੀ ਹੈ, ਕਿਹੜੇ ਉਮੀਦਵਾਰ ਚੰਗੇ ਆ। ਦੋਸਤੋ, ਅੱਜ ਤੋਂ 4 ਮਹੀਨੇ ਪਹਿਲਾਂ, ਜਦੋਂ 5 ਮਹੀਨੇ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਉਸ ਸਮੇਂ ਲੁਧਿਆਣੇ ਚੋਂ ਦੋ ਵਾਰੀ ਲੋਕ ਸਭਾ ਦੇ ਮੈਂਬਰ ਰਹਿ ਚੁੱਕੇ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਂ ਲੈ ਕੇ ਲੋਕਾਂ 'ਚ ਵੋਟ ਮੰਗਣ ਆਏ, ਤੇ ਉਸ ਸਮੇਂ ਉਹਨਾਂ ਵੱਲੋਂ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਦਾ ਨਾਂ ਦਾ ਇਸਤੇਮਾਲ ਕੀਤਾ ਗਿਆ ਤੇ ਲੋਕਾਂ ਨੂੰ ਕਿਹਾ ਕਿ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਉਹਨਾਂ ਦੇ ਨਾਂ ਤੇ ਵੋਟ ਦਿਓ। ਪਰ ਤੁਸੀਂ ਲੋਕ ਚੰਗੇ ਭਲੀ ਭਾਂਤੀ ਜਾਣਦੇ ਹੋ ਕਿ ਲੁਧਿਆਣੇ ਦੇ ਲੋਕ ਬੜੇ ਇਮੋਸ਼ਨਲ ਲੋਕ ਨੇ, ਜਜ਼ਬਾਤੀ ਲੋਕ ਨੇ, ਬੜੇ ਪਿਆਰ ਤੇ ਸਨੇਹ ਭਰੇ ਲੋਕ ਨੇ। ਉਹਨਾਂ ਲੋਕਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਜੀ ਭਰ ਕੇ ਵੋਟਾਂ ਦਿੱਤੀਆਂ। ਜਦ ਕਿ ਤੁਸੀਂ ਲੋਕ ਚੰਗੀ ਤਰ੍ਹਾਂ ਜਾਣੂ ਹੋ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਰਵਨੀਤ ਬਿੱਟੂ ਜਦ ਦੇ ਕੇਂਦਰ 'ਚ ਵਜ਼ੀਰ ਬਣੇ ਆ, ਉਹ ਲੁਧਿਆਣੇ ਸ਼ਹਿਰ ਨੂੰ ਭੁੱਲ ਕੇ ਬਹਿ ਗਏ ਆ। ਦੂਜੇ ਪਾਸੇ ਗੱਲ ਆਂਦੀ ਹੈ ਆਪਣਾ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ। ਰਾਜਾ ਵੜਿੰਗ ਜੀ ਗਿੱਦੜਬਾਹੇ ਦੀ ਧਰਤੀ ਛੱਡ ਕੇ ਜਦੋਂ ਲੁਧਿਆਣੇ 'ਚ ਆਏ, ਉਹ ਤੇ ਉਹਨਾਂ ਦੀ ਧਰਮ ਪਤਨੀ ਬਾਰ-ਬਾਰ ਲੋਕਾਂ ਨੂੰ ਕਹਿ ਕੇ ਗੁੰਮਰਾਹ ਕਰਦੇ ਰਹੇ ਕਿ ਲੁਧਿਆਣਾ ਸਾਡੀ ਕਰਮ ਭੂਮੀ ਵੀ ਹੈ, ਲੁਧਿਆਣੇ ਰਵਾਂਗੇ ਵੀ। ਪਰ ਆਪਾਂ ਲੋਕ ਚੰਗੀ ਤਰ੍ਹਾਂ ਜਾਣਦੇ ਹਾਂ, ਲੋਕ ਸਭਾ ਚੋਣਾਂ 'ਚੋਂ ਲੁਧਿਆਣੇ ਦੀ ਜਨਤਾ ਨੇ ਜਦੋਂ ਰਾਜਾ ਵੜਿੰਗ ਜੀ ਨੂੰ ਲੋਕ ਸਭਾ ਦੇ ਵਿੱਚ ਬਤੌਰ ਮੈਂਬਰ ਪਾਰਲੀਮੈਂਟ ਭੇਜਿਆ, ਉਹ ਗਿੱਦੜਬਾਹੇ ਆਪਣੀ ਧਰਮ ਪਤਨੀ ਦਾ ਬਾਈ ਇਲੈਕਸ਼ਨ ਜਿਤਾਉਣ 'ਚ ਲੱਗੇ ਰਹੇ, ਲੁਧਿਆਣੇ ਦੇ ਲੋਕਾਂ ਨੂੰ ਭੁੱਲ ਗਏ, ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ। ਤੇ ਹੁਣ ਬੀਤੇ 3 ਦਿਨਾਂ ਤੋਂ ਲੁਧਿਆਣੇ ਦੇ ਮਾਹੌਲ ਨੂੰ ਫੇਰ ਧਰਮ ਦੇ ਨਾਂ ਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ 3 ਦਿਨਾਂ ਤੋਂ ਅਸੀਂ ਲੋਕ ਦੇਖ ਰਹੇ ਹਾਂ ਕਿ ਸ਼ਹਿਰ ਦੇ ਅੰਦਰ ਫੇਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ, ਧੜਾਧੜ ਪ੍ਰਚਾਰ ਕਰਦੇ ਹੋਏ ਲਗਾ ਰਹੇ ਹੈ ਕਿ ਜੀ ਜੋ ਰਾਮ ਕੋ ਲਾਏ ਹੈ, ਹਮ ਉਨਕੋ ਲਾਏਂਗੇ। ਮੈਂ ਇੱਕ ਗੱਲ ਪੁੱਛਣਾ ਚਾਹਨਾ ਕਿ ਦੋਸਤੋ, ਕੀ ਤੁਸੀਂ ਲੋਕ ਲੋਕਾਂ ਨੂੰ ਦੱਸ ਸਕਦੇ ਹੋ ਕਿ ਪਿਛਲੇ 2.5 ਸਾਲ ਜਾਂ ਪਿਛਲੇ 10 ਸਾਲ ਦੇ ਵਿੱਚ ਤੁਸੀਂ ਲੋਕਾਂ ਲਈ ਕਿਹੜਾ ਕੰਮ ਕੀਤਾ ਹੈ? ਅੱਜ ਤੁਸੀਂ ਲੋਕ ਸਭਾ ਚੋਣਾਂ ਤੋਂ ਬਾਅਦ ਨਗਰ ਨਿਗਮ ਦੀਆਂ ਚੋਣਾਂ 'ਚ ਵੀ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਦੇ ਨਾਂ ਨੂੰ ਲੈ ਕੇ ਆ ਰਹੇ ਹੋ। ਤੁਹਾਡੇ ਕੋਲ ਲੋਕਾਂ ਨੂੰ ਦੱਸਣ ਲਈ ਨਹੀਂ, ਜਦ ਕਿ ਨਗਰ ਨਿਗਮ ਦੇ ਕੌਂਸਲਰ ਦਾ ਕੰਮ ਕੀ ਹੁੰਦਾ? ਲੋਕਾਂ ਨੂੰ ਬਿਹਤਰ ਸੀਵਰੇਜ ਪਾਣੀ ਦੀ ਸੁਵਿਧਾ ਮੁਹੱਈਆ ਕਰਵਾਉਣਾ, ਜਿਹੜੇ ਨਗਰ ਨਿਗਮ ਦੇ ਸੰਬੰਧਿਤ ਕੰਮ ਹੈ ਉਹ ਕਰਵਾ ਕੇ ਦੇਣਾ। ਤੇ ਉਹ ਕੰਮ ਇਹਦਾ ਮਤਲਬ ਤੁਸੀਂ ਕੀਤਾ ਹੀ ਨਹੀਂ, ਸੋਸ਼ਲ ਵਰਕ ਵੀ ਨਹੀਂ ਕੀਤਾ, ਉੱਥੇ ਵੀ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਦਾ ਨਾਮ ਵਰਤ ਰਹੇ ਹੋ। ਬੜੀ ਦੁਰਭਾਗਯਪੂਰਨ ਬਾਤ ਹੈ। ਮੈਂ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਨਾ ਕਿ ਦੋਸਤੋ, ਲੁਧਿਆਣੇ ਸ਼ਹਿਰ ਨੂੰ ਵਿਕਾਸ ਦੇ ਰਾਹ ਤੇ ਲਿਜਾਣ ਲਈ, ਦੇਖੋ ਆਪਾਂ ਸਾਰੇ ਜਾਣਦੇ ਹਾਂ, ਪਿਛਲੇ 2.5 ਸਾਲ ਤੋਂ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਚੱਲ ਰਹੀ ਹੈ। ਉਸ ਸਰਕਾਰ ਦੇ ਦੌਰਾਨ ਉਹਨਾਂ ਦੇ ਐਮਐਲਏ ਬਹੁਤ ਹੀ ਸਤਿਕਾਰਯੋਗ ਹਲਕਾ ਸੈਂਟਰਲ ਤੋਂ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਹੋ ਗਏ, ਜਾਂ ਨਾਰਥ ਤੋਂ ਚੌਧਰੀ ਮਦਨ ਲਾਲ ਬੱਗਾ ਹੋ ਗਏ, ਜਾਂ ਵੈਸਟ ਤੋਂ ਗੁਰਪ੍ਰੀਤ ਗੋਗੀ ਹੋ ਗਏ, ਇਹ ਸਾਰੇ ਨੁਮਾਇੰਦੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਬੇਸ਼ੱਕ ਪਾਣੀ ਦੀ ਗੱਲ ਹੋਵੇ, ਸੀਵਰੇਜ ਦੀ ਗੱਲ ਹੋਵੇ, ਪਾਰਕਾਂ ਨੂੰ ਮੈਨੇਜਮੈਂਟ ਦੀ ਗੱਲ ਹੋਵੇ, ਸੜਕਾਂ ਤੇ ਪੈਚ ਵਰਕ ਦੀ ਗੱਲ ਹੋਵੇ, ਉਹਦਾ ਤਾਂ ਲੋਕ ਇਹਨਾਂ ਦੇ ਨੁਮਾਇੰਦਿਆਂ ਨੂੰ ਯਾਦ ਕਰਦੇ ਆ, ਜਿਹੜੇ ਇਹਨਾਂ ਦੇ ਵਾਰਡਾਂ 'ਚ ਵਰਕਰ ਘੁੰਮਦੇ ਆ ਉਹਨਾਂ ਨੂੰ ਯਾਦ ਕਰਦੇ ਆ। ਉਸ ਸਮੇਂ ਤਾਂ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦੇ ਆਗੂ ਨਜ਼ਰ ਨਹੀਂ ਆਏ ਤੇ ਅੱਜ ਨਗਰ ਨਿਗਮ ਦੀਆਂ ਚੋਣਾਂ ਦਾ ਬਿਗਲ ਵੱਜਦੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਕ੍ਰੈਡਿਟ ਲੈਣ ਆ ਗਏ ਤੇ ਰਵਨੀਤ ਸਿੰਘ ਬਿੱਟੂ, ਜਿਹੜੇ 5 ਮਹੀਨੇ ਲੁਧਿਆਣੇ ਤੋਂ ਮੰਤਰੀ ਬਣ ਕੇ ਗਾਇਬ ਹੋ ਗਏ, ਉਹ ਅੱਜ ਫੇਰ ਭਗਵਾਨ ਰਾਮ ਦਾ ਨਾਮ ਲੈ ਕੇ ਆ ਰਹੇ ਨੇ।